ਜੀ ਹਲੋ ਹਾਂ ਜੀ ਹਾਂ ਜੀ ਕਿਸ਼ਨ ਜੀ ਬੋਲਦੇ ਹਾਂ ਹਾਂ ਜੀ ਕਿਸ਼ਨ ਜੀ ਮੈਂ ਬਾਬਾ ਪਰਮਜੀਤ ਸਿੰਘ ਅਕਾਲੀ ਬੋਲਦਾ ਸੇਵਾਦਾਰ ਹਾਂ ਸ੍ਰੀ ਅਮਰਸਰ ਸਾਹਿਬ ਤੋਂ ਜੀ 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 ਹਾਂ 2 ਮਿੰਟ ਕਰਨੀ ਤੁਹਾਡੇ ਨਾਲ ਵਿਚਾਰ ਜੀ ਬੋਲੀ ਜਿਹੜੀ ਉਹ ਇੱਕ ਵੀਡੀਓ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਤੁਸੀਂ ਕਿਸੇ ਮਨੁੱਖ ਨੂੰ ਜਾਂ ਕਿਸੇ ਬੱਚੇ ਨੂੰ ਪਤਾ ਨਹੀਂ ਕੌਣ ਆ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਰੂਪ ਬਣਾ ਕੇ ਜੀ नहीं वो क्या हुआ की से बच्चे जो है उसने स्वरूप में आ गई जिसकी हम लोग को जानकारी नहीं थी तो आज हम लोग गुरुद्वारा प्रबंधक कमेटी के पास कल भी गए थे आज भी गए थे हां तो हमलो ने गलती के लिए अरदास भी करवा ली हां और माफीनामा भी लिख के दे दिया हां कि हम लोग से भूल व असंज्ञानता में वो बच्ची से गलती हो गई मेनू एक गल दा जवाब दियो जी ते जेडी ओ बच्ची आ या जो कौन जो भी सी ओ बच्चा सी बच्ची सी जी ओने ए क्यों नहीं गलती करती भी रोड दे ऊपर ट्रक चलदे गाड़ियां चलदियां किसे ਥੱਲੇ ਆਏ क्यों नहीं मर गई अब ਦੇਖੋ ਲੌਜੀਕਲੀ ਵੇਖੋ ਮੈਂ ਤੁਹਾਡੀ ਗੱਲ ਸੁਣੀ ਆ ਨਾ ਜੀ ਹਾਂ ਤੁਸੀਂ ਲੌਜੀਕਲੀ ਮੈਨੂੰ ਮੇਰੀ ਗੱਲ ਦਾ ਵੀ ਤਾਂ ਜਵਾਬ ਦੇ ਕੇ ਸੰਤੁਸ਼ਟ ਕਰ ਦਿਓ ਨਾ ਕਿ ਜੇ ਉਹ ਬੱਚੀ ਜਿਹੜੀ ਆ ਉਹਨੇ ਇਦਾਂ ਦਾ ਕੁਝ ਕਿਉਂ ਨਹੀਂ ਕਰ ਲਿਆ ਦੂਸਰੀ ਗੱਲ ਤੁਸੀਂ ਇਹ ਗੱਲ ਕਹੀ ਕਿ ਅਸੀਂ ਜਾ ਕੇ ਤੇ ਉੱਥੇ ਮਾਫੀ ਮੰਗ ਲਈ ਤੇ ਮਾਫੀਨਾਮਾ ਲਿਖ ਕੇ ਦੇ ਦਿੱਤਾ ਹੈ ਨਾ ਜੀ ਇਹ ਮਤਲਬ ਤੁਹਾਡੇ ਵਾਸਤੇ ਇਹ ਨਾ ਇਹ ਬਹੁਤ ਵਧੀਆ ਤਰੀਕਾ ਲੱਗਦਾ ਤੁਹਾਨੂੰ ਨਹੀਂ ਪਹਿਲਾਂ ਮੇਰੀ ਬੇਨਤੀ ਸੁਣੋ ਮੈਂ ਤੁਹਾਡੀ ਸੁਣੀ ਸੀ ਮੇਰੀ ਗੱਲ ਨਾ ਟੋਕਿਓ ਮੇਰੀ ਗੱਲ ਹੋ ਰਿਆਂ ਨੂੰ ਤਾਂ ਫਿਰ ਤੁਸੀਂ ਬੋਲਿਓ ਵਾਰੀ ਵਾਰੀ ਗੱਲ ਕਰਦੇ ਆਪਾਂ ਤੁਸੀਂ ਤੁਸੀਂ ਇਹ ਕੀ ਸੋਚਦੇ ਹੋ ਵੀ ਬਹੁਤ ਸੌਖਾ ਤਰੀਕਾ ਵਾ ਵੀ ਪਹਿਲਾਂ ਗੁਨਾਹ ਕਰੋ ਤੇ ਗੁਨਾਹ ਕਰਕੇ ਤੇ ਫਿਰ ਜਾ ਕੇ ਮਾਫੀ ਮੰਗ ਲਓ ਤੇ ਉਹੋ ਜੇ ਤੁਹਾਨੂੰ ਜਿਹੜੇ ਉਹ ਗਾੜੀ ਨੂੰ ਮਾਫ ਕਰਨ ਵਾਲੇ ਉੜ ਗਏ ਜਿਨ੍ਹਾਂ ਤੁਹਾਨੂੰ ਮਾਫ ਕਰਤਾ ਜਾਂ ਕਰ ਦੇਣਗੇ ਇਹ ਪਤਾ ਗੱਲ ਕੀ ਆ ਅਸੇ ਤੁਹਾਨੂੰ ਨਹੀਂ ਪਤਾ ਵੀ ਗੁਰੂਆਂ ਦੇ ਪਾਸ਼ਾ ਦਾ ਰੂਪ ਨਹੀਂ ਕੋ ਬਣਾ ਸਕਦਾ ਮੰਨ ਲਓ 1 ਮਿੰਟ ਵਾਸਤੇ ਵੀ ਉਹ ਬੱਚੀ ਨੇ ਗਲਤੀ ਕੀਤੀ ਆ ਜਦ ਕਿ ਹੈ ਨਹੀਂ ਜਾਨਬੁਝਕੇ ਨਹੀਂ ਜੋ ਵੀ ਲਾ ਲਓ ਤਾਂ ਜਦੋਂ ਉਹ ਆਈ ਜਦੋਂ ਉਹ ਆ ਰਹੀ ਸੀ ਜਦੋਂ ਤੁਸੀਂ ਉਹ ਸਾਰਾ ਕੁਝ ਕਰ ਰਹੇ ਸੀ ਤੁਸੀਂ ਉਦੋਂ ਕਿਉਂ ਨਹੀਂ ਰੋਕਿਆ ਬੱਚੇ ਨੂੰ ਤੁਸੀਂ ਉਦੋਂ ਕਿਉਂ ਨਹੀਂ ਬੌਂ ਫੜ ਕੇ ਕਹਿ ਦਿੱਤਾ ਵੀ ਨਾ ਪੋਤੇ ਕੰਮ ਨਹੀਂ ਕਰਨਾ ਲਾ ਦੇਆ ਸਾਰਾ ਕੁਝ ਅਗਿਆਨਤਾ ਵਾਸ ਹੋ ਗਿਆ ਬਹੁਤ ਬਣੀ ਗਿਆਨਤਾ ਵਾਸਤੇ ਕਿਸ਼ਨ ਜੀ ਇਹ ਹੀ ਕੰਮ ਹੋਣਾ ਸੀਗਾ ਅਗਿਆਨਤਾ ਵਾਸ ਕੁਝ ਹੋਰ ਕਿਉਂ ਨਹੀਂ ਕਰ ਲਿਆ ਤੁਸੀਂ ਆਹੋ ਸਕ ਲਈਏ ਤਾਂ ਹਮ ਲੋਕ ਮਾਫੀ ਮੰਗ ਰਹੇ ਆ। ਉਹੀ ਤਾਂ ਗੱਲ ਆ ਨਾ ਕਿਸ਼ਨ ਜੀ ਮੈਂ ਵੀ ਤਾਂ ਉਹੀ ਤੁਹਾਨੂੰ ਕਹਿ ਰਿਹਾ ਨਾ ਵੀ ਇਹ ਤਾਂ ਬੜਾ ਸੌਖਾ ਤਰੀਕਾ ਵਾ ਨਾ ਵੀ ਪਹਿਲਾਂ ਗਲਤੀ ਕਰੋ ਹਜ਼ਾਰਾਂ ਲੱਖਾਂ ਕਰੋੜਾਂ ਜਿਹੜੀਆਂ ਸਿੱਖ ਸੰਗਤਾਂ ਨੇ ਜੋ ਗੁਰੂ ਨਾਨਕ ਪਾਸ਼ਾ ਜੀ ਦਾ ਸਤਿਕਾਰ ਕਰਦੀਆਂ ਨੇ ਗੁਰੂ ਮੰਦੀਆਂ ਨੇ ਤੁਸੀਂ ਉਹਨਾਂ ਦੇ ਦਿਲ ਦਿਖਾਓ ਤੇ ਮੁੜ ਕੇ ਹੌਲੀ ਜੀ ਇਹ ਗੱਲ ਕਹਿ ਦਿਓ ਵੀ ਸਾਡੇ ਕੋਲ ਤਾਂ ਗਲਤੀ ਹੋ ਗਈ ਜੀ ਤੇ ਸਾਨੂੰ ਮਾਫ ਕਰ ਦਿਓ। ਚਾਹ ਗੁਰੂ ਜੀ ਹਮ ਲੋਕ ਤਾਂ ਸਮਾਜ ਕੇ ਮਾਮੂਲੀ ਸਦਸਾ ਹੈ। ਔਰ ਉਹ ਬੱਚੀ ਵਹਾਂ ਤੇ ਕਥਾ ਕੀਰਤਨ ਚੱਲ ਰਹਾਤਾ ਗੁਰੂ ਗ੍ਰੰਥ ਸਾਹਿਬ ਜੀ ਦਾ ਔਰ ਉਹ ਬੱਚੀ ਵਹਾਂ ਤੇ ਸਰੂਪ ਲੈ ਕੇ ਆ ਗਈ ਮੈਂ ਤਾਂ ਤੁਹਾਨੂੰ ਉਹੀ ਸਵਾਲ ਕਰਦਾ ਵੀ ਮੰਨ ਲਓ ਬੱਚੀ ਸਰੂਪ ਲੈ ਕੇ ਆ ਗਈ ਸਹੀ ਤੇ ਤੁਸੀਂ ਜਦੋਂ ਉਹ ਆ ਰਹੀ ਆ ਉਦੋਂ ਤੇ ਨਾਲ-ਨਾਲ ਸਾਰੇ ਚੱਲ ਰਹੇ ਆ ਉਹਦੀ ਵੀਡੀਓ ਬਣ ਰਹੀ ਆ ਉਹ ਉੱਥੇ ਬੈਠ ਰਹੀ ਆ ਸਾਰਾ ਟਕਵਾਂ ਜਿਹੜਾ ਵਾ ਉਹ ਸਾਰਾ ਚੱਲ ਰਿਹਾ ਵਾ ਉਦੋਂ ਕਿਉਂ ਨਹੀਂ ਤੁਸੀਂ ਗੁੱਟੋਂ ਫੜ ਕੇ ਉਹਨੂੰ ਇਹ ਗੱਲ ਕਹਿ ਦਿੱਤੀ ਜਾਂ ਉਹਨੂੰ ਬਾਹਰ ਲੈ ਕੇ ਦਰਬਾਰ ਚੋਂ ਮਹਾਰਾਜ ਦੀ ਹੁਰੀ ਚੋਂ ਵੀ ਨਾ ਪੁੱਤੇ ਤਾਂ ਗਲਤ ਕੀਤਾ ਤੂੰ ਤੁਸੀਂ ਤਾਂ ਸਾਰੇ ਇੰਜੋਏ ਕਰ ਰਹੇ ਹੋ ਤੇ ਇਹ ਤਾਂ ਜਿਵੇਂ ਪੂਰੇ ਐ ਪਲੈਨਿੰਗ ਕਰਕੇ ਪੂਰਾ ਸੋਚ ਸਮਝ ਕੇ ਵੀ ਕਿੱਦਾਂ ਸਿੱਖਾਂ ਦਾ ਮੂੰਹ ਚਲਾਉਣਾ ਜਿਹੜੇ ਤੁਸੀਂ ਸਿੰਧੀ ਸਮਾਜ ਦੇ ਭੈਣ ਭਰਾ ਰਹੇ ਨਾ ਇੰਨਾ ਸਤਕਾਰ ਕਰਦੇ ਆ ਨਾ ਗੁਰੂ ਰੰਗਪਾਤਸ਼ਾਹ ਜੀ ਦਾ ਮੈਂ ਆਪਣੀ ਅੱਖੀਂ ਦੇਖਦਾ ਵਾਂ ਆਪਣੀ ਅੱਖੀਂ ਬੇਸ਼ੱਕ ਉਹ 100% ਜਿਹੜੇ ਆ ਉਹ ਪ੍ਰਪੇਅਰ ਨਹੀਂ ਹੈਗੇ ਸਿਧਾਂਤਾਂ ਪ੍ਰਤੀ ਮਰਿਆਦਾ ਪ੍ਰਤੀ ਪਰ ਉਹਨਾਂ ਦਾ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਤੀ ਸ਼ਰਧਾ ਵਿਸ਼ਵਾਸ ਇੰਨਾ ਜਿਆਦਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਤੁਸੀਂ ਵੀ ਸਿੱਖੀ ਸਮਾਜ ਦੇ ਵਿੱਚੋਂ ਹੀ ਹੈ ਨਾ ਜੀ ਤੇ ਤੁਸੀਂ ਤਾਂ ਗੁਰੂ ਨਾਨਕ ਪਾਤਸ਼ਾਹ ਨੂੰ ਗੁਰੂ ਮੰਨਦੇ ਜੀ ਨਾ ਸਤਿਕਾਰ ਕਰਦੇ ਜੀ ਦੀ ਗੁਰਬਾਣੀ ਦਾ ਅਭੀ ਹਮ ਲੋਕ 11 ਦਿਨ ਇਸ ਸਮਾਜ ਕੇ ਸਾਥ ਪ੍ਰਵਾਟ ਫੇਰੀ ਵਗੈਰਾ ਨਿਕਾਲ ਰਹੇ تھے ਹਾਂ ਸਪੋਰਟ ਕਰ ਰਹੇ تھے ਕਰ ਰਹੇ ਸੀ ਨਾ ਔਰ ਗੁਰੂ ਗ੍ਰੰਥ ਸਾਹਿਬ ਜੀ ਕੇ ਪ੍ਰਤੀ ਹਮ ਲੋਕ ਸਮਰਪਿਤ ਹੈ ਹਰ ਤਰ੍ਹਾਂ ਸੇ ਮੈਂ ਤਾਂ ਤੁਹਾਨੂੰ ਉਹੀ ਕਹਿ ਰਿਹਾ ਵਾਂ ਕਿ ਜਿਹੜਾ ਸਿੰਧੀ ਸਮਾਜ ਆ ਉਹ ਤਾਂ ਇੱਕ ਬਹੁਤ ਵੱਡਾ ਵਰਗ ਗੁਰੂਆਂ ਦੇ ਪਾਤਸ਼ਾਹ ਜਿਹਦਾ ਬਹੁਤ ਸਤਿਕਾਰ ਕਰਦਾ ਜਿਹਨੂੰ ਮੈਨੂੰ ਪਤਾ ਮੁੰਬਈ ਦੇ ਵਿੱਚ ਤੁਹਾਡੇ ਇੱਥੇ ਗੁਰਪ੍ਰੀਤ ਸਿੰਘ ਰਿੰਕੂ ਨੇ ਇੱਕ ਜੀ ਰਿੰਕੂ ਵੀਰ ਜੀ ਕਿਹਾ ਜਾਂਦਾ ਉਹਨਾਂ ਨੂੰ ਉਹ ਮੈਂ ਦੇਖਦਾ ਹਾਂ ਅਮਰਤਵਿਲਾ ਟਰਸਟ ਚਲਾਉਂਦੇ ਆ ਹਾਂ ਬੇਸ਼ੱਕ ਭਾਵੇਂ 100% ਨਹੀਂ ਕੁਝ ਖਾਮੀਆਂ ਹੋਣਗੀਆਂ ਉਹਨਾਂ ਦੇ ਅੰਦਰ ਕੁਝ ਗਲਤੀਆਂ ਵੀ ਹੋ ਸਕਦੀਆਂ ਉਹਨਾਂ ਦੇ ਕੋਲ ਕੋਈ ਹੋਈਆਂ ਹੋਣ ਜਾਂ ਹੋ ਜਾਣ ਭਵਿੱਖ 'ਚ ਮਨੋਕਿਆਂ ਹਣਾ ਤੇ ਦੂਜੀ ਗੱਲ ਵੀ ਜਿਹੜੇ ਉਹਦਾ ਨੇ ਸਾਹਮਣੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੈਠੇ ਹੁੰਦੇ ਨੇ ਸੰਗਤਾਂ ਸਿੰਧੀ ਸਮਾਜ ਦੀਆਂ ਹਣਾ ਉਹ ਗੁਰਬਾਣੀ ਪੜ੍ਹਦੇ ਨੇ ਅੰਮ੍ਰਿਤ ਵੇਲਾ ਸਾਂਭਦੇ ਨੇ ਨਾਮ ਜਪਦੇ ਨੇ ਚਲੋ ਮੈਂ ਇਹ ਗੱਲ ਹੋ ਸਕਦਾ ਵੀ ਕਿਤੇ ਮਰਿਆਦਾ ਦੇ ਵਿੱਚ 100% ਨਹੀਂ ਤੇ ਕੁਝ ਪਰਸੈਂਟ ਜਿਹੜਾ ਵਾ ਉਹਨਾਂ ਕੋਈ ਢਿੱਲ ਜਿਹੜੀ ਆ ਉਹ ਰਹਿ ਜਾਂਦੀ ਹੋਵੇ ਹਣਾ ਜਾਂ ਉਹ ਕਿਉਂਕਿ ਪ੍ਰੋਪਰ ਜਿਹੜੇ ਜਿੰਨੇ ਵੀ ਸਾਡੇ ਉਸ ਸਿੰਧੀ ਭੈਣ ਭਰਾ ਨੇ ਉਹਨਾਂ ਨੂੰ ਸਾਰੀ ਮਰਿਆਦਾ ਨਹੀਂ ਪਤਾ ਕਿਤੇ ਹੋ ਸਕਦਾ ਕੋਈ ਨਿੱਕੀ ਮੋਟੀ ਉਹਨਾਂ ਕੋਲ ਗਲਤੀ ਹੋ ਜਾਏ ਪਰ ਪਰ ਉਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਗੁਰੂ ਮੰਨਦੇ ਨੇ ਗੁਰੂ ਰੰਸਾ ਜੀ ਨੂੰ ਮੱਥਾ ਟੇਕਦੇ ਨੇ ਗੁਰਬਾਣੀ ਪੜ੍ਹਦੇ ਨੇ ਤੇ ਉਹਨਾਂ ਨੇ ਕਿਉਂ ਕਦੀ ਕਰ ਲਿਆ ਜਿਉਂ ਜੋ ਸ਼ਰਧਾ ਦੇ ਵਾਸਤੇ ਤੁਸੀਂ ਕੀਤਾ ਮੰਨ ਲੋ ਆ ਵੀ ਗੁਰੂ ਨਾਨਕ ਪਾਤਸ਼ਾਹ ਨੂੰ ਤੁਸੀਂ ਬਹੁਤ ਸਤਿਕਾਰ ਦਿੰਦੇ ਹੋ ਮੰਨਦੇ ਹੋ ਸ਼ਰਧਾ ਵਾਸਤੇ ਕੀਤਾ ਤੇ ਉਹਨਾਂ ਨੇ ਅਜੇ ਤੱਕ ਕਿਉਂ ਨਹੀਂ ਕਰਤਾ ਕਿ ਤੁਹਾਡੇ ਆਪਣੀ ਨੇ ਨਾ ਜੀ ਅਬ ਹਮ ਲੋਕ ਤੋਂ ਸਭਾਂ ਦੇ ਛੋਟੇ ਸਦਸਾ ਹੈ ਇਹ ਦੱਪਾ ਜੀ ਹੁਣ ਤੁਸੀਂ ਕਿਸ਼ਨ ਜੀ ਵੇਖੋ ਇਹ ਡਿਫੈਂਡ ਕਰਨ ਵਾਸਤੇ ਆ ਹੁਣ ਇਹ ਡਿਫੈਂਡ ਕਰਨਾ ਤੁਸੀਂ ਆਪਣੇ ਆਪ ਨੂੰ ਨਹੀਂ ਮਤਲਬ ਬਾਕੀ ਅਬ ਕਾ ਹੈ ਹਮ ਲੋਕ ਤੋਂ ਗੁਰੂ ਗ੍ਰੰਥ ਸਾਹਿਬ ਜੀ ਕੇ ਪ੍ਰਤੀ ਸ਼ਰਧਾ ਔਰ ਸਮਰਪਣ ਸੇ ਹੈ ਅਬ ਅਣਜਾਣੇ ਮੈਂ ਜੋ ਵੀ ਗਲਤੀ ਹੋ ਗਈ बस यही ता करके ते ਤੁਹਾਨੂੰ ਬੜੇ ਪ੍ਰੇਮ ਸਤਿਕਾਰ ਨਾਲ ਗੱਲ ਕਰ ਰਿਹਾ ਨਹੀਂ ਤੇ ਮੇਰੀ ਟੋਨ ਇਹ ਨਹੀਂ ਹੁੰਦੀ ਮੇਰੀ ਭਾਸ਼ਾ ਸ਼ਾਇਦ ਇਹ ਨਾ ਹੁੰਦੀ ਮੈਂ ਇਹੇ ਕਰਕੇ ਤੁਹਾਡਾ ਸਤਿਕਾਰ ਕਰਦਾ ਵੀ ਤੁਸੀਂ ਬਹੁਤ ਵਧੀਆ ਗੱਲ ਆ ਵੀ ਗੁਰੂ ਰੰਧ ਸਾਹਿਬ ਜੀ ਨੂੰ ਗੁਰੂ ਮੰਨਦੇ ਹੋ ਗੁਰਬਾਣੀ ਉਹਨੂੰ ਪੜ੍ਹਦੇ ਹੋ ਗੁਰਾਂ ਦੇ ਪਾਤਸ਼ਾਹ ਦਾ ਹੈ ਨਾ ਉਹਨਾਂ ਨੂੰ ਪੂਜਦੇ ਹੋ ਪਰ ਇਹਦਾ ਮਤਲਬ ਇਹ ਨਹੀਂ ਨਾ ਹੈਗਾ ਵੀ ਤੁਹਾਨੂੰ ਕੋਈ ਲਾਇਸੈਂਸ ਮਿਲ ਗਿਆ ਵਾ ਵੀ ਤੁਸੀਂ ਜੋ ਤੁਹਾਡਾ ਦਿਲ ਕਰੂਗਾ ਤੁਸੀਂ ਉਹ ਕਰੋਗੇ ਨਹੀਂ ਨਹੀਂ ਐਸਾ ਕਦੇ ਸੁਪਨੇ ਵਿੱਚ ਵੀ ਨਹੀਂ ਸੋਚेंगे ہم ਲੋਕ ਔਰ ਨਾ ਕਦੇ ਇਸ ਤਰ੍ਹਾਂ ਕੀ ਬੇਅਦਬੀ ਕਰ ਸਕਤੇ ਹੈ ਤੁਸੀਂ ਇਹ ਕੰਮ ਕਰੋ ਵੇਖੋ ਮੈਂ ਤਾਂ ਕੋਈ ਨਹੀਂ ਹੈਗਾ ਕਿ ਤੁਹਾਨੂੰ ਇਹ ਗੱਲ ਕਵਾਂਗੇ ਮਾਫੀ ਮੰਗ ਲਓ ਜਾਂ ਮaaf ਕਰ ਦਾਂਗੇ ਜਾਂ ਇਦਾਂ ਦਾ ਮੇਰੇ ਮੂੰਹ ਤੇ ਵਰਡ ਹੈ ਨਹੀਂ ਨਾ ਮੇਰੀ ਔਕਾਤ ਆ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਮੇਰਾ ਵੀਰ ਸਾਰੇ ਆ ਕੇ ਜਲਦੀ ਤੋਂ ਜਲਦੀ ਜਿੰਨੀ ਤੁਹਾਡੀ ਟੀਮ ਆ ਸਮੇਤ ਉਸ ਬੱਚੇ ਦੇ ਤੇ ਅਕਾਲ ਤਖਤ ਸਾਹਿਬ ਆ ਕੇ ਤੇ ਪੇਸ਼ ਹੋ ਕੇ ਤੇ ਉੱਥੇ ਮਾਫੀ ਮੰਗੋ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਜੋ ਪ੍ਰੋਸੀਜਰ ਆ ਕਿ ਗਾਲਤਕ ਸਾਹਿਬ ਵੱਲੋਂ ਪੰਜ ਪੈਰਾਂ ਜੁੜੀ ਲਾਈ ਜਾਵੇ ਜਾਂ ਕਿਸੇ ਇੱਕ ਦੀ ਲਾਈ ਜਾਵੇ ਕਿਉਂਕਿ ਅਕਾਲ ਤਖਤ ਸਾਹਿਬ ਦੀ ਇੱਕ ਮਰਿਆਦਾ ਵਾ ਜੀ ਜੀ ਉੱਥੇ ਆ ਕੇ ਪੇਸ਼ ਹੋਵੋ ਜੋਸ਼ ਅਕਾਲ ਤਖਤ ਸਾਹਿਬ ਵੱਲੋਂ ਤੁਹਾਨੂੰ ਹੁਕਮ ਹੋਵੇ ਉਹ ਹੁਕਮ ਦੇ ਉੱਤੇ ਪਹਿਰਾ ਦਿਓ ਕਿਉਂਕਿ ਤੁਸੀਂ ਗਲਤੀ ਨਹੀਂ ਕੀਤੀ ਤੁਸੀਂ ਕੀਤਾ ਵੀਰੇ ਗਨਾ ਤੇ ਬਹੁਤ ਵੱਡਾ ਗੁਨਾਹ ਕੀਤਾ ਵਾ ਜੀ ਜੀ ਇਹ ਤੇ ਪ੍ਰਤ ਪੈ ਜੂਗੀ ਅੱਜ ਤੁਸੀਂ ਇਦਾਂ ਜੇ ਤੁਹਾਨੂੰ ਅੱਜ ਇਹ ਕਹਿੰਦੇ ਇਦਾਂ ਹੀ ਚਲੋ ਕੋਈ ਨਹੀਂ ਜੀ ਤੁਸੀਂ ਮਾਫੀ ਮੰਗ ਲਓ ਜਿਵੇਂ ਤੁਸੀਂ ਕਹਿ ਰਹੇ ਜੇ ਵੀ ਅਸੀਂ ਗੁਰਦਰਾ ਸਾਹਿਬ ਜਾ ਕੇ ਮਾਫੀ ਮੰਗ ਲਈ ਆ ਜਾਂ ਮੰਗ ਲਾਂਗੇ ਤੇ ਇਹ ਤਾਂ ਇਦਾਂ ਜੇ ਗੱਲ ਖਤਮ ਹੋ ਜਾਂਦੀ ਹੈ ਨਾ ਵੀਰ ਜੀ ਫੇਰ ਤਾਂ ਫੇਰ ਤਾਂ ਸਾਰੀ ਦੁਨੀਆ ਤੁਰ ਪੂ ਇਧਰ ਨੂੰ ਨਹੀਂ ਨਹੀਂ ਜੈਸਾ ਆਪ ਲੋ ਆਦੇਸ਼ ਦੇ ਦਿੰਗੇ ਹਮ ਲੋ ਸਿੰਧੀ ਸਮਾਜ ਚੜੋਲ ਕਬਈ ਕਰੇਗਾ ਤੁਸੀਂ ਆਪਣੇ ਜਿੰਨੇ ਤੁਹਾਡੇ ਮੋਤਬਰ ਨੇ ਉਹਨਾਂ ਨੂੰ ਲੈ ਕੇ ਜਿਹੜੇ ਤੁਹਾਡੇ ਉਹ ਜਿਹੜੀ ਉਹ ਸਾਰੇ ਸੰਗਤ ਸੀ ਉੱਥੇ ਜਿਨ੍ਹਾਂ ਨੇ ਇਹ ਗੁਨਾਹ ਕੀਤਾ ਵਾ ਸਬੇਤ ਉਸ ਉਸ ਮਨੁੱਖ ਦੇ ਜਾਂ ਬੱਚੀ ਦੇ ਜੀ ਤੁਸੀਂ ਗੱਲ ਕਰ ਰਹੇ ਹੋ ਵੀ ਉਹਨੇ ਸਰੂਪ ਧਾਰਿਆ ਸੀ ਸਾਰੇ ਜਾਣੇ ਜਲਦੀ ਤੋਂ ਜਲਦੀ ਜਿਹੜੀ ਵੀ ਡੇਟ ਜਿਹੜਾ ਵੀ ਦੇਣ ਆ ਉਹ ਨੰਬਰ ਤੁਹਾਡੇ ਕੋਲ ਮੇਰਾ ਆ ਗਿਆ ਤੁਸੀਂ ਦੱਸ ਦਿਓ ਜਾਂ ਤੁਸੀਂ ਆਪ ਸਿੱਧਾ ਜਾਂ ਗੁਰਪ੍ਰੀਤ ਸਿੰਘ ਰਿੰਕੂ ਵੀਰ ਜਿਹਦਾ ਤੁਹਾਡਾ ਜੀ ਕੰਟੈਕਟ ਹੈਗਾ ਵੀਰ ਨਾਲ ਤੇ ਤੁਸੀਂ ਉਹਨੂੰ ਵੀਰ ਨੂੰ ਮਿਲ ਲਓ ਠੀਕ ਹੈ ਜੀ ਜੀ ਤੇ ਉਹ ਤੁਹਾਨੂੰ ਗਾਈਡ ਕਰ ਦੇਗਾ ਉਹਨਾਂ ਦਾ ਚਲੋ ਸਤਕਾਰ ਪ੍ਰੇਮ ਪਿਆਰ ਉਹਨਾਂ ਦਾ ਬਣਿਆ ਵਾ ਉਹ ਇੱਥੇ ਗੱਲ ਕਰ ਲੈਣਗੇ ਜੀ ਤੇ ਮੇਰਾ ਵੀਰ ਬਹੁਤ ਜਲਦੀ ਬਿਨਾਂ ਦੇਰ ਕੀਤੇ ਆਂ ਸ਼੍ਰੀ ਅਕਾਲ ਤਖਸਾਲ ਸਾਹਿਬ ਪੇਸ਼ ਹੋ ਜਾਓਗੇ ਤੇ ਜੋ ਅਕਾਲ ਤਖਸਾਲ ਸਾਹਿਬ ਵੱਲੋਂ ਹੁਕਮ ਹੋਊਗਾ ਉਹਨੂੰ ਸਿਰ ਮੱਥੇ ਪ੍ਰਵਾਨ ਕਰੋ ਜੀ ਗਾਂ ਤੋਂ ਇਦਾਂ ਦੀ ਕੋਈ ਗਲਤੀ ਇਹ ਤਾਂ ਤੁਸੀਂ ਗਲਤੀ ਕੀਤੀ ਮੈਂ ਕਹਿੰਨਾ ਗੁਰੂ ਨਾਨਕ ਪਾਸ਼ਾ ਦੀ ਮੂਰਤੀ ਵੀ ਆਪਾਂ ਨਹੀਂ ਰੱਖਣੀ ਪਤਾ ਗੱਲ ਕੀ ਆ ਵੇਖੋ ਜੇ ਤੁਸੀਂ ਗੁਰੂ ਨਾਨਕ ਪਾਸ਼ਾ ਨੂੰ ਗੁਰੂ ਮੰਨਦੇ ਜੇ ਨਾ ਤੇ ਫਿਰ ਆਪਾਂ ਉਹਦੀ ਗੱਲ ਵੀ ਮੰਨਣੀ ਆ ਜੀ ਜੀ ਤੇ ਮਹਾਰਾਜ ਨੇ ਖੰਡਣ ਕੀਤਾ ਨਾ ਸਾਰੀ ਚੀਜ਼ਾਂ ਦਾ ਜੀ ਜੀ ਮਹਾਰਾਜ ਨੇ ਮੂਰਤੀ ਪੂਜਾ ਦਾ ਖੰਡਣ ਕੀਤਾ ਹੋਇਆ ਜੀ ਜੀ ਤੇ ਜੇ ਅੱਜ ਆਪਾਂ ਗੁਰੂ ਨਾਨਕ ਪਾਤਸ਼ਾਹ ਦੀ ਮੂਰਤੀ ਬਣਾ ਕੇ ਹੀ ਪੂਜਣ ਲੱਗ ਪਈਏ ਜਾਂ ਉਹਨਾਂ ਦਾ ਸਰੂਪ ਕਿਸੇ ਮਨੁੱਖ ਨੂੰ ਆਪਣੀ ਔਕਾਤ ਹੀ ਨਹੀਂ ਹੈਗੀ ਇੰਨੀ ਜੀ ਜਿੱਦਾਂ ਮਰਜ਼ੀ ਕੋਈ ਆਖੇ ਵੀ ਮੈਂ ਬਹੁਤ ਵੱਡਾ ਸੇਖ ਹਾਂ ਬਹੁਤ ਮਤਲਬ ਗੁਰੂ ਨਾਨਕ ਪਾਤਸ਼ਾਹ ਦੇ ਨੇੜੇ ਆ ਪਿਆਰ ਕਰਦਾ ਵਾਂ ਜਿੱਦਾਂ ਮਰਜ਼ੀ ਹੋ ਜੇ ਭਾਵੇਂ ਪਰ ਕਦੀ ਵੀ ਇੰਨੀ ਔਕਾਤ ਨਹੀਂ ਇੰਨਾ ਹਿਆ ਨਹੀਂ ਪੈ ਸਕਦਾ ਬਿਗੁਰਾਨ ਦੇ ਪਾਸ਼ਾ ਜੀ ਦੇ ਬਾਰੇ ਵੀ ਉਹਨਾਂ ਦਾ ਉਹਦਾਂ ਦਾ ਸੀ ਬਣ ਜੀਏ ਚਰਨਾਂ ਦੀ ਧੂੜ ਦੇ ਬਰਾਬਰ ਵੀ ਨਹੀਂ ਹੈਗੇ ਆਪਾਂ ਤਾਂ ਜੀ ਜੀ ਸੋ ਇਹ ਇਸ ਕਰਕੇ ਮੇਰਾ ਭਰਾ ਬੜੀ ਬੜੇ ਪ੍ਰੇਮ ਪਿਆਰ ਨਾਲ ਮੈਂ ਵੇਖੋ ਤੁਹਾਨੂੰ ਬੇਨਤੀ ਕੀਤੀ ਆ ਨੰਬਰ ਲੈ ਕੇ ਤੁਹਾਡਾ ਵੀ ਤੁਸੀਂ ਇਹ ਜਿਹੜਾ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਇਹ ਜਲਦੀ ਤੋਂ ਜਲਦੀ ਇਸ ਚੀਜ਼ ਨੂੰ ਕਰਕੇ ਜੀ ਅਕਾਲ ਤਖਤ ਸਾਹਿਬ ਪੇਸ਼ ਹੋ ਜਾਓ ਤੇ ਨਹੀਂ ਤੇ ਫਿਰ ਬਾਅਦ ਦੇ ਵਿੱਚ ਵੇਖੋ ਜੇ ਕੋਈ ਮੇਰੇ ਗੱਜਬਾਤੀ ਮਿਲ ਗਿਆ ਨਹੀਂ ਨਹੀਂ ਹਮਲੇ ਜਲਦ ਜਲਦ ਪੈਸੋ ਲੈ ਹਾਂ ਤਾਂ ਜੇ ਕੋ ਮਤਲਬ ਮਿਰਰ ਦਾ ਮਿਲ ਗਿਆ ਤੁਹਾਨੂੰ ਕੋ ਗਰੀਬੜਾ ਸਿੱਖ ਤੇ ਫਿਰ ਉਹ ਆਪਣੇ ਹਿਸਾਬ ਦੇ ਨਾਲ ਫੈਸਲਾ ਕਰੂਗਾ ਤੇ ਉਹ ਤੁਹਾਨੂੰ ਪਤਾ ਹੀ ਹੈ ਨਹੀਂ ਜੀ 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 ਹਾਂ ਹਮ ਲੋ ਜਲਦੀ ਪੈਸੋ ਲੈ ਵਾਏ ਗੁਰਜੀ ਕਾ ਖਾਲਸਾ ਵਾਏ ਜੀ ਵਾਏ ਗੁਰੂ ਖਾਲਸਾ